ਇਹ ਕਹਿੰਦੇ ਮੋਦੀ ਐ ਕਰਦਾ ਧੱਕੇ ਕਰਦਾ ਸਾਡੇ ਬੰਦੇ ਅੰਦਰ ਸੜਤੇ ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਨਾ ਟੱਪ ਗਏ ਯਾਰ ਇਹਦੇ ਇਸ ਤਰੀਕੇ ਨਾਲ ਪਹੰਤ ਲੱਗਿਆ ਹੋਇਆ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧਰੋਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ ਤੇ ਉਥੇ ਮੁਕਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ ਕਿ ਉਹ ਤੋਂ ਭਾਨਦੇ ਨੇ 10000 ਰੁਪਿਆ ਪੈਸੇ ਦੀ ਮੰਗ ਕੀਤੀ ਹੈ 384 ਦਾ ਮੁਕਦਮਾ ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾ ਰੁਪਿਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਵਾਈ ਆ ਜਿਹੜਾ ਕੰਮ ਸਰਕਾਰਾਂ ਦਾ ਹੈ ਜਿਹੜਾ ਕੰਮ ਪ੍ਰਸ਼ਾਸਨ ਦਾ ਹੈ ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ ਜੋ ਇਹਦੀਆਂ ਗਲਤ ਨੀਤੀਆਂ ਨੇ ਜੋ ਮਾਰੂ ਨੀਤੀਆਂ ਨੇ ਪੰਜਾਬ ਲਈ ਲੋਕਾਂ ਲਈ ਧਰਤੀ ਲਈ ਉਹਦੇ ਲਗਾਤਾਰ ਬੋਲਦਾ ਰਹਿੰਦਾ ਸੀ ਸੋ ਇਤਾਂ ਤੋਂ ਬਰਦਾਸ਼ਤ ਨਹੀਂ ਹੋਇਆ ਸੋ ਹੱਦ ਜ਼ੁਲਮ ਦੀ ਜਿਹੜੀ ਹੱਦ ਹੈ ਬਚਰਪਨ ਦੀ ਜਿਹੜੀ ਹੱਦ ਹੈ ਆਪਾਂ ਸੁਣਦੇ ਆਇਆ ਹੁਣ ਤੱਕ ਆਪਾਂ ਸਾਰੇ ਵਿਅੰਤੇ ਨੂੰ ਬੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਪੈਣਾ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਾ ਜ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ ਪਿਓ ਨੂੰ ਪਾਇਆ ਜਾਂਦਾ ਰਿਹਾ ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤੁਸੀਂ ਇਹ ਦੇਖ ਕੇ ਛੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਜਾਂਦੀਆਂ ਤੇ ਕਿਵੇਂ ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ ਜਿਹੜੋਂ ਦਿੱਤਾ ਜਾਂਦਾ ਰਿਹਾ ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਤੇ ਹੁਣ ਆਪਣੇ ਸਾਹਮਣੇ ਖਲਾਸੇ ਵੀ ਹੋ ਰਹੇ ਆ ਭਾਈ ਜਸਹਰ ਗਦੇ ਸਿੰਘ ਕੌਕੇ ਵਰਗਿਆਂ ਦੇ ਜੋ ਹੋਰ ਜਿਹੜੀਆਂ ਕਹਾਣੀਆਂ ਕਟਨਾਵਾਂ ਹੋਈਆਂ ਨੇ ਬਖ ਬਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ ਜੋ ਤਸ਼ੱਦਦ ਹੋਇਆ ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ ਭਵੰਤਸਿਆਂ ਰੱਬ ਦਾ ਖੌਫ ਖਾ ਖੌਫ ਰੱਬ ਦਾ ਇਹ ਸੁਦੀਵ ਹੀ ਨਹੀਂ ਹੁੰਦੀਆਂ ਪਾਵਰਾਂ ਤਾਕਤਾਂ ਕੁਰਸੀਆਂ ਸਦਾ ਨਹੀਂ ਰਹਿੰਦੀਆਂ ਇਹ ਪਰ ਜੋ ਤੂੰ ਕੀਤਾ ਹੈ ਪਰਚਾ ਝੂਠਾ ਕਰਾ ਕੇ ਅੰਦਰ ਸਤਾਤਾ ਨੂੰ ਉਸ ਤੋਂ ਬਾਅਦ ਜੋ ਉਹਦੇ ਨਾਲ ਸੀਐਸਟਾਫ ਦੇ ਵਿੱਚ ਤੂ ਕਰਾਇਆ ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਆ ਯਾਰ ਕਿ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ ਹਲੇ ਵੀ ਅਸੀਂ ਉੱਠ ਕੇ ਬਾਹਰ ਆਉਂਦੇ ਤਬਰ ਸਮਝ ਲਓ ਅਸੀਂ ਮਰ ਚੁੱਕੇ ਆ ਜੀ ਵੀਰਾ ਸਾਡੀਆਂ ਮਰ ਚੁੱਕੀਆਂ ਬਈ ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ ਆ ਇਨੀ ਠੰਡ ਹੈ ਕਿੰਨਾ ਤੁਸੀਂ ਦੇਖ ਲਓ ਕਿੰਨੇ ਕਿੱਥੇ ਫਿਰਦਾ ਤਾਪਮਾਨ ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ ਆ ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ ਉਹਨੂੰ ਅਲਫ ਨੰਗਾ ਕਰਕੇ ਸੀਐਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ ਉਹਦੇ ਉੱਤੇ ਠੰਡਾ বরਫ ਵਾਲਾ ਪਾਣੀ ਪਾਇਆ ਗਿਆ ਕੋਨੂੰ ਇੰਨਾ ਬੁਖਾਰ ਹੋਇਆ ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਨੂੰ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਕਤ ਦਾ ਕੁਰਸੀ ਦਾ ਪਾਵਰ ਦਾ ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ ਤੁਸੀਂ ਇਹਦੇ ਨਾਲ ਕੀ ਕਰ ਰਹੇ ਹੋ ਹੱਦ ਹੋ ਗਈ ਯਾਰ ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ ਐਡੀ ਕਿਹੜੀ ਨਦੀ ਦੁਸ਼ਮਣੀ ਆ ਭਾਨਸਿਆਂ ਤੇਰੀ ਭਾਨੇ ਦੇ ਨਾਲ ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ ਆਪਾਂ ਦਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦਵਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ ਕਿ ਯਾਤਰਾ ਦੇ ਲੱਖੇ ਨਾਲ ਜਾਏਗਾ ਕੋਈ ਮੁੜ ਕੇ ਗੱਲ ਕਰੇਗਾ ਇਹ ਤੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀ ਇਸਟਾਪ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ ਜੇਲ੍ਹ ਭੇਜਿਆ ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇ ਨੂੰ ਦੱਸੀ ਹੈ ਇਹਨਾਂ ਬਾਈ ਜੋ ਜੋ ਦੋ ਰਾਤਾਂ ਜ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ ਚ ਰੱਖ ਕੇ ਬੰਨ ਕੇ ਵੜੇ ਸੀ ਇਸਟਾਪ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਰਿਕੜ ਦੇ ਦੀ ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ ਇਹ ਹੋਇਆ ਭਾਨੇ ਨਾਲ ਇਹ ਦਰਿੰਦਗੀ ਦੀ ਹੱਦ ਹੈ ਐਵੇਂ ਦਾ ਕੋਈ ਜਿਹੜਾ ਬੰਦਾ ਪਾ ਕਹਿੰਨੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ क्रूर ਬੰਦਾ ਹੁੰਦਾ ਕੋਈ ਉਹ ਵੀ ਨਹੀਂ ਐ ਕਰਦਾ ਯਾਰ ਇਹ ਅੱਜ ਉਹਨਾਂ ਜਕਰੀਆ ਖਾਨ ਵਰਗੇ ਨੂੰ ਮਾਤ ਪਾ ਰਿਆ ਜੁਹਲਾਤ ਅੱਜ ਪਹਾਨੇ ਨਾਲ ਹੋਏ ਆ ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਦ ਇਹ ਗੱਲ ਸੁਣ ਕੇ ਵੀ ਇੰਨਾ ਤੱਕਾ ਯਾਰ ਇੰਨਾ ਜ਼ੁਲਮ ਐਡਾ ਕਿਹੜਾ ਪਹਾਨਾ ਚਿੱਟਾ ਵੇਚਦਾ ਸੀ ਪਹਾਨਾ ਗੈਸਟਰ ਸੀ ਪਹਾਨਾ ਫਿਰ ਅਤਵਾਦੀ ਸੀ ਸਿਰ ਪਹਾਨਾ ਭਵੰਤ ਨੂੰ ਸਵਾਲ ਪੁੱਛਦਾ ਸੀ ਜੋਪ ਮੰਤ ਨੇ ਹੁਣ ਤੱਕ ਲੋਕਾਂ ਦਾ ਵਾਅਦਾ ਕੀਤਾ ਤੇ ਖੜਾ ਨਹੀਂ ਉੱਤਰਿਆ ਭਾਨਾ ਉਹਦੇ ਉੱਤੇ ਕਟਾਸ ਕਰਦਾ ਸੀ ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ ਪਰ ਸਾਡੇ ਲੋਕ ਹਲੇ ਚੁੱਪ ਬੈਠੇ ਐ ਉਹ ਵਾਰੀ ਸਭ ਦੀ ਆਉਣੀ ਆ ਯਾਦ ਰੱਖਿਓ ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲ੍ਹ ਛੁੱਟੀ ਖੁੱਲੀ ਛੁੱਟੀ ਦਿੱਤੀ ਹੋਈ ਆ ਭਵਾਨਸਿਓ ਨੇ ਕਿ ਜਿੰਨੇ ਮਰਜ਼ੀ ਕੋਈ ਗਾਲ ਇਨਕਾਊਂਟਰ ਕਰ ਦਿਓ ਹੋ ਵੀ ਰਹੇ ਆ ਪੰਜਾਬ 'ਚ ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣੇ 'ਚ ਤੁਹਾਡੀਆਂ ਧੀਆਂ ਪੈਣਾ ਨੂੰ ਵੀ ਇਹੀ ਕੁਸ਼ਾਲ ਕਰਨਗੇ ਯਾਦ ਰੱਖਿਓ ਮੇਰੀ ਗੱਲ ਇਹ ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਪਿੱਛੇ ਵਿੱਚ ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ ਵੀ ਆ ਜਮਈ ਅਰਹਤ ਕਰਤੀ ਤੁਸੀਂ ਪਤੰਦਰੋ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ ਪਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆ ਦੇਖੋ ਜੀ ਭਾਨੇ ਦਾ ਕੀ ਹਾਲ ਕਰਿਆ ਤੇ ਫਿਰ ਕਹਿ ਰਹੇ ਆ ਕਿ ਦੁਬਾਰਾ ਇਹ ਬੋਲੂਗਾ ਨਹੀਂ ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ ਪੁਆਸੀਆਂ ਯਾਦ ਰੱਖੀਏ ਕੱਲ ਮੈਂ ਫੇਰ ਕਹਿਣਾ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੁਣ ਧਿਆਨ ਚ ਰੱਖੀ ਗੱਲ ਇੱਥੇ ਇੱਕ ਸਮਾਸੀ ਭਰਤਿੰਦਰ ਚਹਿਲਵਾਰੇ ਸਾਹਿਬ ਨੇ ਸੁਣਿਆ ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ ਜਦੋਂ ਬਾਦਲਾਂ ਦੀ ਸਰਕਾਰ ਬਣੀ ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ ਗਰੇਵਾਲ ਵਰਗਿਆਂ ਨੇ ਗਰੇਵਾਲ ਤਾਂ ਕੌਣ ਹੁੰਦਾ ਹੈ ਪਿੱਛੇ ਸਰਕਾਰ ਕਿਹੜੀ ਸੀ ਉਸ ਸਮੇਂ ਦੀ ਗਰੇਵਾਲ ਵਰਗਿਆਂ ਨੇ ਭਰਤਿੰਦਰ ਚਾਹਲ ਨੂੰ ਨੰਗਾ ਕਰਕੇ ਉਹਦੇ ਜਵਾਈ ਨੂੰ ਉਥੇ ਲਿਆਂਦਾ ਗਿਆ ਭਰਤਿੰਦਰ ਚਾਹਲ ਦੇ ਮੂੰਹ ਦੇ ਵਿੱਚ ਉਹਦੇ ਜਵਾਈ ਦਾ ਗੁਤੰਗ ਤੇ ਉਹਦੇ ਜਵਾਈ ਦੇ ਮੂੰਹ ਚ ਭਰਤਿੰਦਰ ਚਾਹਲ ਦਾ ਗੁਤੰਗ ਪਾਇਆ ਗਿਆ ਸੀ ਇਹ ਅਫਸਰਾਂ ਨੂੰ ਵੀ ਪਤਾ ਹੈ ਪੁਲਿਸ ਨੂੰ ਵੀ ਪਤਾ ਪ੍ਰਸ਼ਾਸਨ ਨੂੰ ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਾਹਲ ਨਾਲ ਕੀ ਹੋਇਆ ਸੀ ਸਮਾਂ ਪਲਟਿਆ ਸਤਾ ਪਲਟੀ ਉਹੀ ਥਾਣੇ ਉਹੀ ਬੰਦੇ ਉਹੀ ਪ੍ਰਸ਼ਾਸਨ ਤੇ ਉਸੇ ਗਰੇਵਾਲ ਐਸਐਸਪੀ ਨੂੰ ਇੱਕ 20 ਰੁਪਿਆ ਦੀ ਪਰਚੀ ਪਿੱਛੇ ਜਿਹੜੇ ਪਟਵਾਰੀ ਨੇ 20 ਰੁਪਿਆ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ ਉਸੇ ਪਟਵਾਰੀ ਤੋਂ ਦਰਖਾਵਾ ਦਿਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ ਤੇ ਪਰ ਉਹੀ ਗੁਪਤੰਗ ਉਹੀ ਉਹਦਾ ਜਵਾਈ ਉਥੇ ਬਲਾ ਕੇ ਉਹੀ ਉਹਦਾ ਗੁਪਤੰਗ ਉਹਦੇ ਜਵਾਈ ਦੇ ਮੂੰਹ ਤੇ ਮੂੰਹ ਚ ਉਹਦੇ ਜਵਾਈ ਦਾ ਗੁਪਤੰਗ ਉਹਦੇ ਮੂੰਹ ਚ ਪਾਇਆ ਗਿਆ ਸੀ ਸਮਾਂ ਬਦਲਦਾ ਹੈ ਬਦਲਦਾ ਸਮਾਂ ਇਹ ਤੱਕੇ ਚੰਗੇ ਨਹੀਂ ਹੁੰਦੇ ਇਹ ਜਿਹੜਾ ਤੂੰ ਕਰ ਰਿਹਾ ਸਾਡੇ ਇੱਕ ਨੌਜਵਾਨ ਭਰਾ ਨੂੰ ਸਾਥੀ ਨੂੰ ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ ਹੈ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਹੈ ਕਿ ਇਹਦੀ ਵੀਡੀਓ ਬਣਾ ਕੇ ਭੇਜੋ ਇਹ ਨੰਗੇ ਦੀ ਇਹਦੀ ਕੁੱਟਮਾਰ ਕਰਦਿਆਂ ਦੀ ਇਹਨੂੰ ਜਲੀਲ ਕਰਦਿਆਂ ਦੀ ਇਹ ਸਮੱਸ ਹੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ ਅੱਜ ਤੂੰ ਵੀ ਕੀਤਾ ਸਖਪਾਲ ਸਿੰਘ ਖਹਿਰੇ ਦੀ ਬੈਂਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਡਾ ਪੈਂਦਾ ਸਿੱਧਾ ਪਿੰਦਾ ਪੈਂਦਾ ਰੋਟੀ ਕਿਵੇਂ ਖਾਂਦਾ ਕਿੰਨੀਆਂ ਰੋਟੀਆਂ ਖਾਂਦਾ ਇਕਲਲੀ ਕੱਲੀ ਤੂੰ ਉਹਦੀ ਹਰਕਤ ਦੇਖ ਰਿਆ ਸੀ ਉੱਥੇ ਬੈਠਾ ਸੀ ਮਾਊਸ ਸਾਹਮਣੇ ਪਲਟਣਾ ਯਾਦ ਰੱਖੀ ਅੱਤ ਤੇ ਖੁਦਾ ਦਾ ਵੈਰ ਹੁੰਦਾ ਫਲੂਕ ਪਲਟਾ ਮਾਰਦੇ ਐ ਤੇ ਲੋਕਾਂ ਜਿਹੜਾ ਬਸਦਾ ਹੁੰਦਾ ਟਰਬ ਹਮੇਸ਼ਾ ਆਤ ਦਾ ਅੰਤ ਕਰਦਾ ਆ ਐਡਾ ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ ਇਹ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ ਸੋ ਪੰਜਾਬ ਦੇ ਲੋਕੋ ਤੁਨੋਂ ਪੀਲਾ ਬਾਈ ਵਾਰ-ਵਾਰ ਮੈਂ ਬੇਨਤੀਆਂ ਪੀਲਾ ਕਰਦਾ ਇਹਦੇ ਬਹੁਤ ਬੰਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ ਜੇਲਾਂਾਂ ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ ਇਹਦੇ ਰਹਿ ਕਿੰਨੇ ਜਣਤੀ ਦੇ ਰਹਿ ਗਏ ਬਾਈ ਯਾਦ ਰੱਖਿਓ ਕੋਈ ਗੱਲ ਨਹੀਂ ਅਸੀਂ ਤਾਂ ਲੱਗੇ ਹੋਏ ਆਂ ਇਹ ਤਾਂ ਜਾਵਾਂਗੇ ਆਪਣੇ ਸਿਰਾਂ ਨਿਵਾ ਕੇ ਅੱਜ ਤਾਂ ਪੰਜਾਬ ਦੀ ਗੱਲ ਕਰਨੀ ਹੈ ਚਾਹੇ ਮਰਵਾ ਦੇਣ ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ ਅਸੀਂ ਨਹੀਂ ਪਿੱਛੇ ੜਦੇ ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ ਹੈ ਚੁੱਪ ਕਰੇ ਰਹਿਣਾ ਹੈ ਕਿ ਮਗਰੋਂ ਭੋਗਾਂ ਦੇ ਵਰ੍ਹਿਆਂ ਤੇ ਇਕੱਠ ਕਰਨੇ ਆ ਕਿ ਜਾਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ ਹੈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੌਕਾ ਦੇਵਾਂਗੇ ਤੁਹਾਨੂੰ ਆ ਜਿਓ ਆ ਤੁਹਾਨੂੰ ਕਹਾਣੀ ਹਲੇ ਪੰਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਐ ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਵੀ ਨਿਕਲ ਨਹੀਂ ਦੇਣਾ ਕੋਸ਼ਿਆਰਪੁਰ ਕੁਜਲੰਦਰ ਕੋਈ ਮਹਾਲੀ ਹਲੇ ਹੋਰ ਵੀ ਤਿਆਰ ਕਰੀ ਬੈਠੇ ਪੰਚਿਆਂ ਜਲਮ ਉਹਨਾ ਕਰ ਸਜਣਾ ਉਹਨਾ ਕਰ ਜਿੰਨਾ ਚੱਲ ਲੈ ਉਹਨਾ ਕਰੋ ਇਹ ਚੰਗਾ ਨਹੀਂ ਹੁੰਦਾ ਜਿਹੜਾ ਹੰਕਾਰ ਤੈਨੂੰ ਸਤਾਦਾ ਹੋ ਗਿਆ ਇਹ ਚੰਗਾ ਨਹੀਂ ਇਹ ਮਾੜੀਆਂ ਹੁੰਦੀਆਂ ਨੇ ਗੱਲਾਂ ਤੂੰ ਤਾਂ ਯਾਰ ਐ ਕਿਡਾ ਕੱਢਣ ਲੱਗ ਗਿਆ ਐ ਤਾਂ ਕਿਹੜ ਕੋਈ ਜਿਹਨਾਂ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ ਕਿਸੇ ਬੰਦੇ ਨੇ ਕੋਈ ਜਿਹੜੀ ਜ਼ਮੀਨ ਦੱਬੀ ਹੁੰਦੀ ਹੈ ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ ਇੰਨੀ ਯਾਰ क्रूरਤਾ ਇੰਨੀ ਦਰਿੰਦਗੀ ਦਾ ਉਹ ਬੰਦਾ ਨਹੀਂ ਦਿਖਾਉਂਦਾ ਯਾਰ ਜਿਹਨੇ ਤੂੰ ਸਾਡੇ ਪੰਜਾਬ ਦੀ ਨੌਜਵਾਨੀਆ ਕਰ ਰਿਆ ਪਰ ਮੈਂ ਕੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ ਅਦਾਲਤਾਂ ਨੇ ਕੀ ਉਹ ਸੋਮੋਟੋ ਨੋਟਿਸ ਲੈਣ ਗਿਆ ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਐਸਟਾਪ ਲੁਧਿਆਣੇ ਦੇ ਵਿੱਚ ਉਹ ਕੀ ਬਾਜ ਬੁਲੰਦ ਕਰਨਗੇ ਉਹ ਖੜਨਗੇ ਸੋ ਦੇਖਦੇ ਆ ਉਹਨਾਂ ਦੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ ਪਰ ਪੰਜਾਬ ਦੇ ਲੋਕ ਸੋਨੂੰ ਪੀਲ ਹੈ ਕਿ ਆ ਬੰਦਾ ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ ਇਸ ਕੰਮ ਦੇ ਵਿੱਚੋਂ ਪਾ ਰਿਹਾ ਜਿਹੜੇ ਕੰਮ ਤੇ ਉਹ ਤੁਰਿਆ ਹੋਇਆ ਉਤਰਿਆ ਹੋਇਆ ਕੋਈ ਪ੍ਰਵਾਹ ਨਹੀਂ ਵੀ ਕੀ ਹੋਈ ਜਾਂਦਾ ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ ਕਿੱਥੇ ਗਏ ਉਹ ਜਿਹੜੇ ਜਿਹਨੇ ਭਾਨਿਆਂ ਦੇ ਜਿੰਨਾ ਬੰਦਿਆਂ ਦੇ ਕਿਸੇ ਦਾ 10 ਲੱਖ ਕਿਸੇ ਦਾ 20 ਲੱਖ ਕਿਸੇ ਦਾ 30 ਲੱਖ ਮੜਵਾਇਆ ਬਾਈ ਅਜੋ ਵੀ ਚੁੱਪ ਨੇ ਉਦੋਂ ਮਿਲ ਕਦੇ ਹੁੰਦੇ ਆ ਕੇ ਭਾਨਿਆਂ ਸਾਡੀ ਕੁੜੀ ਬਾਹਰ ਭੇਜਣੀ ਸੀ ਉਹ ਇੱਥੇ ਰਹਿ ਗਈ ਸਾਡਾ ਮੁੰਡਾ ਭੇਜਣ ਵਾਲੀ ਸਾਡੀ ਜ਼ਮੀਨ ਵੀ ਵੇਚ ਗਈ ਸੋ ਆਉਣ ਵਾਲੇ ਦਿਨਾਂ ਦੇ ਤਨ ਦਾ ਸੱਦਾ ਦੇਵਾਂਗੇ ਬਾਈ ਹੁੱਕਾ ਮਾਰਾਂਗੇ ਸਨੇਹ ਲਾਵਾਂਗੇ ਵੀ ਭਾਈ ਆ ਜਿਓ ਇਹਨਾਂ ਲੜਨਾ ਪੈਣਾ ਬਾਈ ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਸੋਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ ਇੱਕ ਬੰਦਾ ਨਹੀਂ ਬਖਸ਼ਣਾ ਇੱਥੇ ਇਹਨਾਂ ਨੇ ਕਿ ਕਹਿੰਦੇ ਮੋਦੀ ਐ ਕਰਦਾ ਧੱਕੇ ਕਰਦਾ ਸਾਡੇ ਬੰਦੇ ਅੰਦਰ ਛੜਤੇ ਮਾਗਨਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਿਆ ਜਰ ਇੱਥੇ ਇਸ ਤਰੀਕੇ ਨਾਲ ਪਹੁੰਚ ਲੱਗਿਆ ਹੋਇਆ ਅੱਜ